ਤੇਰੀ ਸੇਵਾ। ਜਿਸ ਤੂੰ ਆਪ ਕਰਾਏ, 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 ਤੇਰੀ ਸੇਵਾ, ਤੇਰੀ ਸੇਵਾ, ਤੇਰੀ ਸੇਵਾ। ਮੁਕਤ ਭੁਗਤ ਜਗਤ ਤੇਰੀ ਸੇਵਾ, ਮੁਕਤ ਭੁਗਤ ਜਗਤ ਤੇਰੀ ਸੇਵਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜੋ ਪਿਤਾ ਪਰਮਾਤਮਾ ਅਕਾਲ ਪੁਰਖ ਸਤਿਗੁਰਾਂ ਦੀਆਂ ਵਡਿਆਈਆਂ ਕਰਨੇ ਜਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਗੁਰੂ ਪਿਆਰਿਓ, ਕਿਉਂਕਿ ਜਿਹੜੇ ਮਨੁੱਖ ਕੋਸ਼ਿਸ਼ ਕਰਦੇ ਆ ਆਪਣੇ ਮਨ ਨੂੰ ਸਮਝਾ ਕੇ ਫੜ ਕੇ ਸੰਗਤ ਦੇ ਵਿੱਚ ਲਿਆਉਂਦੇ ਨੇ, ਬਿਠਾਉਂਦੇ ਨੇ, ਉਹ ਮਨੁੱਖ ਜਾਂ ਆਪਾਂ ਇਉਂ ਕਹਿ ਲਈਏ ਕਿ ਉਹਨਾਂ ਦੀ ਹਾਰ ਨਹੀਂ ਹੁੰਦੀ। ਹਾਰ ਸਾਡੀ ਕਦੋਂ ਹੋਣੀ ਆ, ਉਹ ਵੀ ਆਪਾਂ ਵਿਚਾਰ ਕਰਾਂਗੇ ਇਸ ਵੀਡੀਓ ਦੇ ਅੰਦਰ। ਮੇਰਾ ਮਾਲਕ ਕਿਰਪਾ ਕਰੇ। ਅੱਜ ਦਾ ਜੋ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰੋਂ ਪੰਕਤੀਆਂ ਜੋ ਆਪਾਂ ਲੈਤੀਆਂ ਨੇ, ਉਹ ਆਪਾਂ ਜੋ ਆਪਾਂ ਕੀਰਤਨ ਰਾਹੀਂ ਸ਼ੁਰੂਆਤ ਕੀਤੀ ਸੀ, ਤੇਰੀ ਸੇਵਾ ਜਿਸ ਤੂੰ ਆਪ ਕਰਾਹੇ, ਭਾਵ ਆਪਾਂ ਕੀਰਤਨ ਰਾਹੀਂ ਆਪਾਂ ਇਹਨੂੰ ਡਬਲ ਬੋਲਿਆ ਹੈ, ਤੇਰੀ ਸੇਵਾ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ। ਕੀ ਹੈ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ। ਇਹ ਆਪਾਂ ਅੱਜ ਜੋ ਪੰਕਤੀ ਹੈ ਉਹ ਤੇ ਆਪਾਂ ਵਿਚਾਰ ਕਰਨੀ ਆ। ਮੇਰਾ ਮਾਲਕ ਕਿਰਪਾ ਕਰੇ।
ਤਾਂ ਗੁਰੂ ਪਿਆਰਿਓ, ਵਿਚਾਰ ਕਰਨ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰ ਲਈਏ, ਕਿਉਂਕਿ ਫਤਿਹ ਦੀ ਸਾਂਝ ਕਰਨੀ ਜ਼ਰੂਰੀ ਹੈ, ਪਿਤਾ ਪਰਮਾਤਮਾ ਤੋਂ ਆਗਿਆ ਲੈਣੀ ਜ਼ਰੂਰੀ ਹੈ। ਤਾਂ ਦੋਨੇ ਹੱਥ ਜੋੜ ਕੇ ਸਾਰੀ ਸੰਗਤ ਨਿਮਰਤਾ ਸਮੇਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਓ ਗੁਰੂ ਪਿਆਰਿਓ, ਆਪਾਂ ਇਸ ਪੰਕਤੀ ਦੀ ਵਿਚਾਰ ਕਰੀਏ ਕਿ ਸੇਵਾ ਅਕਸਰ ਹੈ ਕੀ ਹੈ। ਜਿੱਥੇ ਅੱਜ ਆਪਾਂ ਪੰਕਤੀ ਲੈਤੀ ਆ ਕਿ ਸੇਵਾ ਦੇ ਪ੍ਰਤੀ, ਇਹ ਮਾਲਕਾ, ਹੇ ਪ੍ਰਭੂ, ਤੇਰੀ ਜਿਹੜੀ ਸੇਵਾ ਭਗਤੀ ਹੈ ਜਾਂ ਸੇਵਾ, ਉਹ ਕਿਹੜੀ ਸੇਵਾ ਹੈ ਔਰ ਕਿਹੜੀ ਸੇਵਾ ਹੈ ਔਰ ਕਿਵੇਂ ਕਰੀਏ। ਇੱਥੇ ਦੋ ਗੱਲਾਂ ਨੇ ਗੁਰੂ ਪਿਆਰਿਓ, ਕਿ ਉਹ ਸੇਵਾ ਕਿਵੇਂ ਕਰੀਏ ਅਸੀਂ ਔਰ ਕਿਹੜੀ ਸੇਵਾ ਹੈ। ਹੁਣ ਇੱਥੇ ਵਿਚਾਰ ਮਨ ਦੇ ਵਿੱਚ ਉੱਠ ਜਾਣੀ ਹੈ ਕਿ ਕਿਵੇਂ ਕਰੀਏ ਦਾ ਮਤਲਬ ਔਰ ਉਹ ਸੇਵਾ ਕਿਹੜੀ ਹੈ। ਸੇਵਾ ਤਾਂ ਗੁਰੂ ਪਿਆਰੇ ਆਪਾਂ ਦੇਖ ਰਹੇ ਹਾਂ ਕਿ ਤਕਰੀਬਨ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰਦੀਆਂ ਨੇ, ਜ਼ਰੂਰੀ ਵੀ ਆ ਉਹ। ਪਰ ਇੱਥੇ ਵਿਚਾਰ ਇਹ ਉੱਠਦੀ ਆ ਕਿ ਸੇਵਾ ਅਸੀਂ ਉਹ ਕਰਨੀ ਆ ਕਿ ਜਿਹੜੀ ਸਾਡੀ ਸੇਵਾ ਕੀਤੀ ਹੋਈ ਔਰ ਜਿਹੜੇ ਸਾਡੇ ਅੰਦਰ ਵਿਕਾਰ ਵਿਕਾਰ ਨੇ ਉਹਨਾਂ ਤੋਂ ਖਲਾਸੀ ਹੋ ਜੇ, ਸਾਡੀ ਵਿਕਾਰਾਂ ਤੋਂ ਵਿਕਾਰਾਂ ਤੋਂ ਖਲਾਸੀ ਹੋ ਜੇ। ਗੁਰੂ ਪਿਆਰਿਓ ਦੇਖੋ, ਇਹ ਇੱਕ ਬਹੁਤ ਸੋਹਣਾ ਤੇ ਬਹੁਤ ਵਧੀਆ ਇੱਕ ਚੈਪਟਰ ਹੈ ਕਿ ਸੇਵਾ ਦੇ ਪ੍ਰਤੀ। ਕੋਈ ਸੇਵਾ ਦਾਸ ਵੀ ਆਪਣੀ ਉਮਰ ਦੇ ਵਿੱਚ ਕਾਫੀ ਕੋਸ਼ਿਸ਼ਾਂ ਕਰਦੇ ਆਏ ਹਾਂ ਅਸੀਂ ਸੇਵਾ ਦੀ, ਔਰ ਇੱਥੋਂ ਤੱਕ ਵੀ ਕਈ ਸਾਲ ਤੱਕ ਤਕਰੀਬਨ ਆਪਾਂ ਹਿਸਾਬ ਲਾ ਲਈਏ ਕਿ ਮੇਰਾ ਮਾਲਕ ਕਿਰਪਾ ਕਰੇ, ਹਉਮੈ ਹੰਕਾਰ ਨਾ ਆਏ, ਤਕਰੀਬਨ ਪੱਚੀ ਤੀਹ ਸਾਲ ਤੱਕ ਆਪਾਂ ਇਹ ਤੋਂ ਪਿੱਛੇ ਲੈ ਜਾਈਏ ਤਾਂ, ਔਰ ਅੱਜ ਤੱਕ ਜੋ ਸੇਵਾ ਕੀਤੀ ਆ ਮੇਰੇ ਮਾਲਕ ਨੇ ਕਰਾਈ ਆ, ਔਰ ਇਹਦੇ ਵਿੱਚੋਂ ਆਪਾਂ ਚਾਰ ਕੁ ਸਾਲ ਕੱਢ ਦਿਓ, ਚਾਰ ਕੁ ਸਾਲ ਚਾਰ ਸਾਲ ਕਿਉਂ ਕੱਢੇ ਨੇ ਆਪਾਂ? ਜਿਹੜੀ ਚਾਰ ਸਾਲਾਂ ਦੇ ਅੰਦਰ ਮੇਰੇ ਮਾਲਕ ਨੇ ਸੇਵਾ ਲੈਤੀ ਹੈ, ਉਹ ਸੇਵਾ ਵੱਖਰੀ ਸੇਵਾ ਇੱਕ। ਔਰ ਉਹ ਇਹਨਾਂ ਪੀਰੀਅਡ ਜਾਂ ਸਮੇਂ ਦੇ ਵਿੱਚੋਂ ਚਾਰ ਸਾਲ ਕੱਢਣ ਤੋਂ ਬਾਅਦ ਜੋ ਸਮਾਂ ਬਚ ਗਿਆ, ਉਹ ਸੇਵਾ ਜੋ ਕੀਤੀ ਹੈ, ਉਹ 'ਤੇ ਸਾਨੂੰ ਵੀ ਅਫਸੋਸ ਆ, ਦੁੱਖ ਹੋ ਰਿਹਾ। ਕਿਉਂ ਹੋ ਰਿਹਾ? ਕਿਉਂ ਦੁੱਖ ਹੋ ਰਿਹਾ? ਕਿ ਅਸੀਂ ਜਿਹੜੀ ਸੇਵਾ ਹੈ, ਜਿਹੜੀ ਪਿੱਛੇ ਅਸੀਂ ਸੇਵਾ ਕਰ ਲਈ ਹੈ, ਅਸੀਂ ਆ ਜਿਹੜੇ ਚਾਰ ਸਾਲ ਦੇ ਸਮੇਂ ਦੇ ਅੰਦਰ ਕੀਤੀ ਹੈ, ਉਸ ਉਸ ਤਰ੍ਹਾਂ ਦੀ ਸੇਵਾ ਸੇਵਾ ਨਹੀਂ ਕੀਤੀ। ਭਾਵ ਸੇਵਾ ਤੇ ਮੇਰੇ ਮਾਲਕ ਦੀ ਕੋਈ ਪੂਰਨ ਨਹੀਂ ਕਰ ਸਕਦਾ ਜਾਂ ਕੋਈ ਪੂਰਾ ਨਹੀਂ ਹੋ ਸਕਦਾ। ਗੁਰਬਾਣੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਪੜ੍ਹ ਕੇ ਜਾਂ ਇਉਂ ਕਹਿ ਲਈਏ ਕਿ ਸੇਵਾ ਦੇ ਅਸੀਂ ਪੂਰੇ ਹੋ ਜਾਈਏ, ਇਹ ਤਾਂ ਹੋ ਹੀ ਨਹੀਂ ਸਕਦਾ। ਇਨਸਾਨ ਕੋਸ਼ਿਸ਼ ਕਰ ਸਕਦਾ ਹੈ, ਉਪਰਾਲਾ ਕਰ ਸਕਦਾ ਹੈ, ਔਰ ਕਰਾਣੀ ਮੇਰੇ ਮਾਲਕ ਨੇ, ਕਿਉਂਕਿ ਇਸ ਸ਼ਬਦ ਦੇ ਵਿੱਚ ਮੇਰੇ ਮਾਲਕ ਨੇ ਆਪ ਹੀ ਪੰਕਤੀਆਂ ਰਾਹੀਂ ਸਾਨੂੰ ਸਮਝਾਤਾ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ। ਤਾਂ ਆਪਾਂ ਇੱਥੇ ਗੁਰੂ ਪਿਆਰਿਓ ਜੋ ਸੇਵਾ ਕਰਦੇ ਕਰਦੇ ਜੋ ਅੰਦਰ ਦੀ ਸਾਡੀ ਜੋ ਭਾਵਨਾ ਹੈ, ਜੋ ਸਾਡਾ ਅੰਦਰ ਦੇ ਵਿਕਾਰ ਪੈਦਾ ਹੁੰਦੇ ਨੇ, ਉਹਨਾਂ ਤੋਂ ਜੇ ਖਲਾਸੀ ਹੋ ਗਈ, ਵਿਕਾਰਾਂ ਤੋਂ ਵਿਕਾਰਾਂ ਤੋਂ ਖਲਾਸੀ ਹੋ ਗਈ, ਤਾਂ ਸਾਡੀ ਸੇਵਾ ਉਹ ਕੀਤੀ ਹੋਈ ਸਫਲ ਹੋ ਸਕਦੀ ਹੈ, ਵਿਕਾਰਾਂ ਤੋਂ ਖਲਾਸੀ। ਹੁਣ ਸਾਡੀ ਉਮਰ ਬੀਤ ਗਈ ਜਾਂ ਆਪਣੀ ਜਾਂ ਜੋ ਵੀ ਜੀਵ ਗੁਰੂ ਸਾਹਿਬ ਦੇ ਦਰ ਤੇ ਜਾਂ ਸੰਗਤ ਦੇ ਅੰਦਰ ਸੇਵਾ ਕਰਦਾ ਹੈ, ਕਿੰਨੀ ਲੰਮੇਰੀ ਉਮਰ ਬੀਤ ਗਈ ਮੇਰਾ ਖਿਆਲ ਸੇਵਾ ਕਰਦੇ ਹਾਂ। ਚੰਗਾ ਹੈ, ਵਧੀਆ ਹੈ, ਇਹ ਕੰਮ ਤਾਂ ਆਏਗੀ, ਕੰਮ ਤਾਂ ਇਹ ਵੀ ਆਏਗੀ ਜੋ ਆਪਾਂ ਜੋ ਵਿਚਾਰ ਕੀਤੀ ਹੈ ਨਾ ਚਾਰ ਸਾਲ ਛੱਡ ਕੇ, ਉਹ ਵੀ ਕੰਮ ਆਏਗੀ। ਤਾਂ ਗੁਰੂ ਪਿਆਰੋ ਜਿਹੜੀ ਆ ਅਸਲੀ ਸੇਵਾ ਹੈ, ਹੁਣ ਨਕਲੀ ਸੇਵਾ ਨਹੀਂ ਹੈ ਗੁਰੂ ਪਿਆਰੇ ਕੋਈ, ਸਾਰੀ ਅਸਲੀ ਹੈ ਸੇਵਾ, ਸਾਰੀ ਚੰਗੀ ਹੈ। ਪਰ ਜਿਹੜੀ ਸਤਿਗੁਰ ਗੁਰਬਾਣੀ ਸਾਨੂੰ ਫਰਮਾ ਰਹੇ ਨੇ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ, ਹੁਣ ਇਹਦੇ ਵਿੱਚ ਨਾਮ ਜੋੜਨਾ ਪੈਣਾ ਸਾਨੂੰ ਸੇਵਾ ਦੇ ਅੰਦਰ। ਜੋ ਵੀ ਗੁਰਸਿੱਖ ਸੰਗਤਾਂ ਗੁਰਪਿਆਰੇ ਸੇਵਾ ਕਰਦੀਆਂ ਨੇ, ਉਹ ਇੱਕ ਸਾਨੂੰ ਤਰੀਕਾ ਵਿਧੀ ਸਿੱਖਣੀ ਪੈਣੀ ਹੈ, ਜੁਗਤੀ ਕਹਿ ਲਈ ਆਪਾਂ, ਚਲੋ ਜੁਗਤੀ।
ਜਿੰਨਾ ਚਿਰ ਅਸੀਂ ਗੁਰੂ ਪਿਆਰਿਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਪੜ੍ਹ ਕੇ ਜੁਗਤੀਆਂ ਨਹੀਂ ਅਪਣਾਉਂਦੇ, ਓਨਾ ਚਿਰ ਉਹ ਜਿਹੜੀ ਅਸਲੀ ਸੇਵਾ ਹੈ, ਭਾਵ ਜੋ ਆਪਾਂ ਦੋ ਪੰਕਤੀਆਂ ਆਉਂਦੇ ਨੇ, ਗੁਰ ਕੀ ਸੇਵਾ ਨਾਮ ਧਿਆਈਏ, ਸਤਿਗੁਰ ਕੀ ਸੇਵਾ ਨਾਮ ਧਿਆਈਏ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹ ਸੇਵਾ ਕਿਹੜੀ ਹੈ ਜਿਹੜੀ ਸੇਵਾ ਨੇ ਸਾਡੇ ਅੰਦਰੋਂ ਵਿਕਾਰ, ਜਿਹੜੇ ਵਿਕਾਰ ਆ ਉਹਨਾਂ ਤੋਂ ਸਾਨੂੰ ਮੁਕਤ ਕਰਾ ਦੇਣਾ, ਉਹ ਕਿਹੜੀ ਸੇਵਾ ਹੈ? ਉਹ ਹੈ ਗੁਰੂ ਪਿਆਰਿਓ ਨਾਮ ਸੁਣ ਸੁਣ ਕੇ ਜੋ ਆਪਾਂ ਸੇਵਾ ਕਰਨੀ ਆ, ਨਾਮ ਸੁਣ ਸੁਣ ਕੇ। ਇੱਕ ਤਾਂ ਸੇਵਾ ਸੰਗਤ ਦੀ, ਗੁਰੂ ਘਰ ਦੇ ਅੰਦਰ ਜੋੜੇ ਘਰਾਂ ਦੀ ਸੇਵਾ, ਲੰਗਰਾਂ ਦੀ ਸੇਵਾ, ਸੰਗਤ ਦੀ ਸੇਵਾ ਚੰਗੀ ਹੈ, ਇਹ ਵੀ ਸਾਡੀ ਮਦਦ ਕਰੇਗੀ, ਇਹ ਵੀ ਗੁਰੂ ਨੂੰ ਮਨਜ਼ੂਰ ਹੈ। ਪਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਸਤਿਗੁਰ ਕੀ ਸੇਵਾ ਨਾਮ ਧਿਆਈਏ। ਹੁਣ ਸੇਵਾ ਦੇ ਨਾਲ ਨਾਲ ਅਸੀਂ ਜਦੋਂ ਨਾਮ, ਸ਼ਬਦ, ਅਨਹਦ ਬਾਣੀ, ਇਹ ਤਿੰਨ ਚੀਜ਼ਾਂ, ਤਿੰਨ ਨਾਂ ਜਿਹੜੇ ਲੈਤੇ, ਇੱਕੋ ਹੀ ਚੀਜ਼ ਹੈ ਇਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਦਰਜ ਨੇ ਤਿੰਨੇ ਨਾਂ, ਸ਼ਬਦ, ਨਾਮ, ਅਨਹਦ ਬਾਣੀ। ਤਾਂ ਗੁਰੂ ਪਿਆਰੇ ਜੀ, ਅੱਜ ਤੱਕ ਅਸੀਂ ਸੇਵਾ ਕਰਦੇ ਕਰਦੇ, ਸੰਗਤ ਦੀ ਸੇਵਾ ਕਰਦੇ ਕਰਦੇ, ਗੁਰੂ ਘਰ ਸੇਵਾ ਕਰਦੇ ਕਰਦੇ ਜੇ ਸਾਨੂੰ ਨਾਮ ਪ੍ਰਗਟ ਹੋ ਗਿਆ, ਮੇਰੇ ਮਾਲਕ ਨੇ ਨਾਮ ਸਾਡੀ ਝੋਲੀ ਪਾਤਾ, ਤਾਂ ਉਹ ਸੇਵਾ ਸਫਲ ਹੈ। ਜਿਹਨੂੰ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਪਰ ਉਹ ਚਿੱਤ ਲਾ ਕੇ ਕਰਨੀ ਹੁੰਦੀ ਹੈ, ਚਿੱਤ ਲਾ ਕੇ। ਹੁਣ ਚਿੱਤ ਜੇ ਸਾਡਾ ਜੁੜ ਗਿਆ, ਚਾਹੇ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਪੜ੍ਹ ਰਹੇ ਹਾਂ ਅਸੀਂ, ਸੇਵਾ ਕਰ ਰਹੇ ਹਾਂ ਅਸੀਂ, ਉਹ ਜਾਂ ਅਸੀਂ ਕਿਸੇ ਯਾਤਰਾ ਤੇ ਜਾ ਰਹੇ ਹਾਂ, ਜੇ ਉੱਥੇ ਸਾਡਾ ਚਿੱਤ ਹੈ, ਸਾਡਾ ਮਨ ਉੱਥੇ ਟਿਕ ਗਿਆ, ਤਾਂ ਉਹ ਸਾਰੀ ਯਾਤਰਾ ਵੀ ਮਨਜ਼ੂਰ ਹੈ ਔਰ ਉਹ ਸੇਵਾ ਵੀ ਮਨਜ਼ੂਰ ਹੈ। ਪਰ ਗੱਲ ਹੈ ਸਾਡੀ ਚਿੱਤ ਦਾ ਭਾਵ ਸਾਡਾ ਮਨ। ਕਹਾਣੀ ਗੁਰੂ ਪਿਆਰਿਓ ਮਨ ਦੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਾਰੀ ਕਹਾਣੀ ਮਨ ਦੀ ਹੈ। ਤਾਂ ਗੁਰੂ ਪਿਆਰਿਓ ਉਹ ਸੱਚੀ ਤੇ ਸੁੱਚੀ ਸੇਵਾ ਉਹ ਸੇਵਾ ਹੈ, ਪਰ ਉਹ ਸੇਵਾ ਕੌਣ ਕਰ ਸਕਦਾ ਹੈ? ਮਾਲਕ ਨੇ ਕਲੀਅਰ ਕਰਤਾ ਪੰਕਤੀ ਤੇ, ਜਿਸ ਤੂੰ ਆਪ ਕਰਾਵੇਂ।
ਇੱਥੇ ਹੁਣ ਗੁਰਬਾਣੀ ਦੀ ਇੱਕ ਪੰਕਤੀ ਹੋਰ ਵੀ ਹੈ, ਆਉਂਦੀ ਹੈ ਇੱਕ, ਜਿਸੇ ਜਣਾਏ ਸੋਈ ਜਨ ਜਾਣੇ। ਇਹ ਹੁਣ ਭਗਤੀ ਦਾ, ਸੇਵਾ ਦਾ ਜੋ ਅੰਦਰ ਦਾ ਨਿਚੋੜ ਹੈ, ਇਹ ਮੇਰਾ ਮਾਲਕ ਕਿਰਪਾ ਕਰੇ ਜਾਂ ਨਾਮ ਦੀ ਗਾਥਾ ਜਾਂ ਸ਼ਬਦ ਅਨਹਦ ਬਾਣੀ ਜੋ ਮੇਰੇ ਮਾਲਕ ਨੇ ਦੇਣੀ ਹੈ, ਉਹਨੇ ਤਾਂ ਦੇਣੀ ਆ ਜਦੋਂ ਉਹ ਸਾਡੀ ਸੇਵਾ ਤੇ ਖੁਸ਼ ਹੋ ਗਿਆ, ਸਾਡੀ ਸੇਵਾ ਤੇ ਖੁਸ਼ ਹੋ ਗਿਆ। ਤਾਂ ਗੁਰੂ ਪਿਆਰਿਓ, ਸਾਨੂੰ ਇੱਥੇ ਇਹ ਵਿਚਾਰ ਕਰਨ ਦੀ ਲੋੜ ਹੈ ਜੀ, ਅੱਜ ਤੱਕ ਅਸੀਂ ਸੇਵਾ ਕਰਦੇ ਆ ਰਹੇ ਹਾਂ, ਸਾਨੂੰ ਨਾਮ, ਹਰ ਰਸ, ਬਰਮ ਰਸ, ਅੰਮ੍ਰਿਤ ਰਸ ਪ੍ਰਗਟ ਨਹੀਂ ਹੋਇਆ, ਤਾਂ ਸੋਚਣ ਦਾ ਵਿਸ਼ਾ ਗੁਰੂ ਪਿਆਰਿਓ। ਜਿੱਥੇ ਕਿ ਇੱਕ ਪੰਕਤੀ ਹੋਰ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ। ਜਿਨ ਹਰ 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 ਰਸ ਨਾਮ ਨਾ ਪਾਇਆ, ਜਿਨ੍ਹਾਂ ਨੇ ਆ ਨਾਮ ਹਰ ਰਸ ਇਹ ਨਹੀਂ ਅੱਜ ਤੱਕ ਮਿਲਿਆ ਸੇਵਾ ਕਰਦੇ ਕਰਦੇ, ਤਾਂ ਗੁਰੂ ਸਾਹਿਬ ਹੀ ਕਹਿ ਰਹੇ ਨੇ, ਦਾਸ ਇਸ ਕੁਛ ਨਹੀਂ ਕਹਿ ਸਕਦਾ ਗੁਰੂ ਪਿਆਰਿਓ। ਤਾਂ ਭਾਗ ਹੀਨ ਜਮ ਪਾਸ, ਰਹਿਰਾਸ ਸਾਹਿਬ ਵਿੱਚ ਪੰਕਤੀ ਹੈ। ਤਾਂ ਇਹ ਵਿਚਾਰ ਦਾ ਵਿਸ਼ਾ ਗੁਰੂ ਪਿਆਰਿਓ, ਤੇ ਮੇਰਾ ਮਾਲਕ ਕਿਰਪਾ ਕਰੇ ਇੱਥੋਂ ਤੱਕ ਜੋ ਆਪਾਂ ਵਿਚਾਰਾਂ ਕੀਤੀਆਂ ਨੇ, ਸਤਿਗੁਰ ਮੇਰਾ ਬਖਸ਼ਣ, ਭੁੱਲਾਂ ਚੁੱਕਾਂ ਮਾਫ ਕਰੇ ਮੇਰਾ ਮਾਲਕ। ਸੰਗਤ ਕੋਲੋਂ ਵੀ ਪਹਿਲਾਂ ਹੀ ਦਾਸ ਮਾਫੀ ਮੰਗ ਲੈਂਦਾ ਹੈ, ਜੋ YouTube ਤੇ ਸੰਗਤਾਂ ਦੇਖਣਗੀਆਂ ਜਾਂ ਹੋਰ ਵੀ ਗੁਰਮੁਖ ਪਿਆਰੇ ਸੱਜਣ ਜੋ ਕੋਈ ਵੀ ਉੱਚੀਆਂ ਰੂਹਾਂ ਜਾਂ ਬੜੇ ਗੁਰਬਾਣੀ ਦੇ ਬਹੁਤ ਨੇ, ਉਹ ਦੇਖਣਗੇ ਤਾਂ ਉਹਨਾਂ ਕੋਲ ਵੀ ਦਾਸ ਮਾਫੀ ਮੰਗਦਾ ਹੈ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।